ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਗੁਰੂ ਨਾਨਕ ਪਾਤਸ਼ਾਹ ਸਭ ਦੇ ਪਰਿਵਾਰਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਵਾਹਿਗੁਰੂ ਜੀ, ਗੁਰੂ ਨਾਨਕ ਪਾਤਸ਼ਾਹ ਨੂੰ ਭੈਣ ਨਾਨਕੀ ਜੀ ਕੀ ਕਹਿੰਦੇ ਆਪਣੇ ਪਿਤਾ ਨੂੰ ਵੀ ਪਿਤਾ ਜੀ, ਮੇਰੇ ਵੀਰ ਨੂੰ ਨਾ ਝਿੜਕੋ, ਮੇਰਾ ਤੇ ਵੀਰ ਰੂਪ ਰੂਪ ਰੱਬ ਦਾ ਹੈ। ਤੇ ਪਿਤਾ ਜੀ ਕੀ ਕਹਿੰਦੇ ਨੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰ ਨੂੰ ਚਪੇੜਾਂ ਨਾ ਤੂੰ ਮਾਰ, ਮੇਰੀ ਜਿੰਦ ਜਾਨ ਬਾਬਲਾ। ਮੇਰੇ ਵੀਰ ਨੂੰ ਚਪੇੜਾਂ ਨਾ ਤੂੰ ਮਾਰ, ਮੇਰੀ ਜਿੰਦ ਜਾਨ ਬਾਬਲਾ। ਇਹ ਤਾਂ ਕਰਦਾ ਨਾ ਕੋਈ ਕੰਮ ਕਾਰ, ਜਿਹੜਾ ਤੇਰਾ ਵੀਰ ਨਾਨਕੀ। ਇਹ ਤਾਂ ਕਰਦਾ ਨਾ ਕੋਈ ਕੰਮ ਕਾਰ, ਜਿਹੜਾ ਤੇਰਾ ਵੀਰ ਨਾਨਕੀ। ਪਾਂਧੇ ਦੇ ਕੋਲ ਇਹਨੂੰ ਪੜ੍ਹਨ ਘਲਾਇਆ ਸੀ, ਪਾਂਧੇ ਦੇ ਕੋਲ ਇਹਨੂੰ ਪੜ੍ਹਨ ਘਲਾਇਆ ਸੀ। ਇਹ ਤਾਂ ਆ ਗਿਆ ਏ ਪਾਂਧੇ ਨੂੰ ਪੜ੍ਹਾ, ਜਿਹੜਾ ਤੇਰਾ ਵੀਰ ਨਾਨਕੀ। ਇਹ ਤਾਂ ਕਰਦਾ ਨਾ ਕੋਈ ਕੰਮ ਕਾਰ, ਜਿਹੜਾ ਤੇਰਾ ਵੀਰ ਨਾਨਕੀ। ਆਖ ਵੇਖ ਕੇ ਇਹਨੂੰ ਮੱਝਾਂ ਚਾਰਨ ਭੇਜਿਆ, ਆਖ ਵੇਖ ਕੇ ਇਹਨੂੰ ਮੱਝਾਂ ਚਾਰਨ ਭੇਜਿਆ। ਇਹ ਤਾਂ ਆ ਗਿਆ ਏ ਖੇਤਾਂ ਨੂੰ ਉਜਾੜ, ਜਿਹੜਾ ਤੇਰਾ ਵੀਰ ਨਾਨਕੀ। ਇਹ ਤਾਂ ਕਰਦਾ ਨਾ ਕੋਈ ਕੰਮ ਕਾਰ, ਜਿਹੜਾ ਤੇਰਾ ਵੀਰ ਨਾਨਕੀ। ਆਖ ਵੇਖ ਕੇ ਇਹਨੂੰ ਸੌਦਾ ਲੈਣ ਭੇਜਿਆ, ਇਹ ਤਾਂ ਆ ਗਿਆ ਏ ਸਾਧੂਆਂ ਨੂੰ ਖਵਾ, ਜਿਹੜਾ ਤੇਰਾ ਵੀਰ ਨਾਨਕੀ। ਇਹ ਤਾਂ ਆ ਗਿਆ ਏ ਸਾਧਾਂ ਨੂੰ ਖਵਾ, ਜਿਹੜਾ ਤੇਰਾ ਵੀਰ ਨਾਨਕੀ। ਆਖ ਵੇਖ ਕੇ ਇਹਨੂੰ ਮੋਦੀ ਖਾਨੇ ਤੋਰਿਆ, ਆਖ ਵੇਖ ਕੇ ਇਹਨੂੰ ਮੋਦੀ ਖਾਨੇ ਤੋਰਿਆ। ਇਹ ਤਾਂ ਆ ਗਿਆ ਏ ਤੇਰਾਂ ਤੇਰਾਂ ਤੋਲ, ਜਿਹੜਾ ਤੇਰਾ ਵੀਰ ਨਾਨਕੀ। ਇਹ ਤਾਂ ਕਰਦਾ ਨਾ ਕੋਈ ਕੰਮ ਕਾਰ, ਜਿਹੜਾ ਤੇਰਾ ਵੀਰ ਨਾਨਕੀ। ਮੇਰੇ ਵੀਰ ਨੂੰ ਚਪੇੜਾਂ ਨਾ ਤੂੰ ਮਾਰ, ਮੇਰੀ ਜਿੰਦ ਜਾਨ ਬਾਬਲਾ। ਮੇਰੇ ਵੀਰ ਨੂੰ ਚਪੇੜਾਂ ਨਾ ਤੂੰ ਮਾਰ, ਮੇਰੀ ਜਿੰਦ ਜਾਨ ਬਾਬਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।